ਅੱਜ ਆਪਾਂ ਗੱਲ ਕਰਾਂਗੇ ਪੁਰਤਗਾਲ ਬਾਰੇ, ਪੁਰਤਗਾਲ ਦੀਆਂ ਅਪਡੇਟਸ ਬਾਰੇ, ਕਿੱਦਾਂ ਉੱਥੇ ਜਾ ਸਕਦੇ ਆ, ਕਿਵੇਂ ਆਪਾਂ T R C ਲੈ ਸਕਦੇ ਆ, ਉਹਦੇ ਬਾਰੇ ਪੂਰੀ ਡਿਸਕਸ਼ਨ ਕਰਾਂਗੇ ਇਸ ਵੀਡੀਓ ਦੇ ਵਿੱਚ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਲਾਈਕ, ਸ਼ੇਅਰ, ਕਮੈਂਟ ਕਰਦੇ ਰਹੋ। ਮੈਂ ਪ੍ਰੀਤ ਸੇਖੋਂ ਸੈਵਨ ਸੀ ਇਮੀਗ੍ਰੇਸ਼ਨ ਤੋਂ। ਅੱਜ ਆਪਾਂ ਗੱਲ ਕਰਾਂਗੇ ਪੁਰਤਗਾਲ ਬਾਰੇ। ਪੁਰਤਗਾਲ ਦੇ ਵਿੱਚ ਜਿਹੜਾ ਰੂਲ ਨਵਾਂ ਪਾਸ ਹੋਇਆ ਕਿ ਜਿਹੜੀ ਤੁਸੀਂ ਪੁਰਤਗਾਲ ਦੇ ਵਿੱਚ ਆਲਰੇਡੀ ਦੋ ਸਾਲ ਅਗਲੇ ਨੂੰ ਹੋ ਚੁੱਕੇ ਸੀ, T R C ਲੈਣ ਨੂੰ ਟਾਈਮ ਲੱਗ ਗਿਆ ਸੀ, ਪਰ ਹੁਣ ਉਹ T R C ਦੀ ਵੈਲਿਊ ਬਹੁਤ ਵੱਧ ਗਈ। T R C ਦੇ ਵਿੱਚ ਤੁਸੀਂ ਜੇ ਤੁਹਾਡੇ ਕੋਲ ਪੁਰਤਗਾਲ ਦੀ T R C ਆ, ਪੂਰੇ ਤੁਸੀਂ ਸ਼ੈਨੇਗਨ ਦੇ ਵਿੱਚ ਕਿਸੇ ਵੀ ਕੰਟਰੀ ਵਿੱਚ ਕੰਮ ਕਰ ਸਕਦੇ ਹੋ, ਆਪਣੀ ਜੌਬ ਲੱਭ ਸਕਦੇ ਹੋ। ਤੁਸੀਂ ਫਰਾਂਸ ਕੰਮ ਕਰਨਾ ਚਾਹੁੰਦੇ ਹੋ, ਬੈਲਜੀਅਮ ਕਰਨਾ ਚਾਹੁੰਦੇ ਹੋ, ਤੁਸੀਂ ਜਰਮਨ 'ਚ ਕੰਮ ਕਰਨਾ ਚਾਹੁੰਦੇ ਹੋ, ਤਾਂ ਬੈਸਟ ਮੌਕਾ ਤੁਹਾਡਾ ਇਸ ਟਾਈਮ ਪੁਰਤਗਾਲ ਦੇ ਵਿੱਚ T R C ਲੈ ਕੇ ਉੱਥੇ ਜਾਣ ਦਾ, ਸੈਟਲ ਹੋਣ ਦਾ। ਇੱਕ ਦੂਜਾ ਆਪਸ਼ਨ ਇਹਦੇ ਵਿੱਚ ਹੈਗਾ D one category. ਕਈ ਕੈਂਡੀਡੇਟ ਨੂੰ ਇਹ ਚੀਜ਼ ਦਾ ਪਤਾ ਨਹੀਂ, ਆਲਰੇਡੀ ਪੁਰਤਗਾਲ 'ਚ ਰਹਿੰਦਿਆਂ ਨੂੰ ਵੀ ਟਾਈਮ ਹੋ ਗਿਆ, ਪਰ ਪੁਰਤਗਾਲ D one article ਉਣੰਜਾ ਦੇ ਵਿੱਚ ਇੰਡੀਆ ਤੋਂ ਹੀ ਵੀਜ਼ਾ ਦਿੰਦਾ। ਉਹਦੇ ਵਿੱਚ ਵੀਜ਼ੇ ਦੇ ਉੱਪਰ ਰੈਜ਼ੀਡੈਂਸੀਆ ਲਿਖਿਆ ਹੁੰਦਾ, ਆਰਟੀਕਲ ਉਣੰਜਾ L E I category ਲਿਖਿਆ ਹੁੰਦਾ। ਤਿੰਨ ਤੋਂ ਚਾਰ ਮਹੀਨੇ 'ਚ ਉਹਨਾਂ ਨੂੰ T R C card ਮਿਲ ਜਾਂਦਾ। ਸੋ ਉਹਨਾਂ ਨੂੰ ਦੂਜੇ ਬੱਚਿਆਂ ਵਾਂਗੂ, ਦੂਜੇ ਕੈਂਡੀਡੇਟ ਵਾਂਗੂ ਧੱਕੇ ਖਾਣ ਦੀ ਲੋੜ ਨਹੀਂ। ਇੰਡੀਆ ਤੋਂ ਹੀ ਤੁਸੀਂ ਪੱਕੇ ਪੇਪਰਾਂ ਤੇ ਰੈਜ਼ੀਡੈਂਸੀ ਵੀਜ਼ੇ ਤੇ ਜਾ ਸਕਦੇ ਹੋ, ਉੱਥੇ ਜਾ ਕੇ ਆਪਣਾ ਸੈਟਲ ਹੋ ਸਕਦੇ ਹੋ। ਤਿੰਨ ਤੋਂ ਚਾਰ ਮਹੀਨੇ 'ਚ ਕਾਰਡ ਲੈ ਕੇ ਤੁਸੀਂ ਯੂਰਪ ਦੀ ਸ਼ੈਨੇਗਨ ਦੀ ਕਿਸੇ ਵੀ ਕੰਟਰੀ ਦੇ ਵਿੱਚ ਆਪਣੀ ਜੋਬ ਪ੍ਰੋਫਾਈਲ ਦੇ ਅਕੋਰਡਿੰਗ ਕੰਮ ਕਰ ਸਕਦੇ ਹੋ ਤੇ ਵਧੀਆ ਪੈਸੇ, ਵਧੀਆ ਸੈਲਰੀ ਕਮਾ ਸਕਦੇ ਹੋ। ਜਿਨ੍ਹਾਂ ਨੂੰ ਇਹ ਟੈਨਸ਼ਨ ਹੁੰਦੀ ਸੀ ਪੁਰਤਗਾਲ ਦੇ ਵਿੱਚ ਅੱਠ ਸੌ, ਹਜ਼ਾਰ ਯੂਰੋ, ਬਾਰਾਂ ਸੌ ਯੂਰੋ ਕਮਾਈ ਆ, ਹੁਣ ਉਹ ਪੱਚੀ ਸੌ, ਤਿੰਨ ਹਜ਼ਾਰ, ਚਾਰ ਹਜ਼ਾਰ ਯੂਰੋ ਅਕੋਰਡਿੰਗ ਟੂ ਆਪਣੀ ਪ੍ਰੋਫਾਈਲ ਆਪਣੀ ਮਨਪਸੰਦ ਦੀ ਕੰਟਰੀ ਦੇ ਵਿੱਚ ਕੰਮ ਵੀ ਕਰ ਸਕਣਗੇ ਇਹ T R C ਤੇ। ਇਹ ਬੈਸਟ ਮੌਕਾ ਅਪਲਾਈ ਕਰਨ ਲਈ। ਜੇ ਤੁਸੀਂ ਇੰਡੀਆ ਤੋਂ D one ਦੇ ਵਿੱਚ ਅਪਲਾਈ ਕਰਨਾ ਚਾਹੁੰਦੇ ਹੋ, ਤੁਹਾਨੂੰ ਸਿਰਫ ਪਾਸਪੋਰਟ ਫੋਟੋ ਤੇ ਪਾਸਪੋਰਟ ਵਾਲੀ P C C ਚਾਹੀਦੀ ਹੈ। ਚਾਹੇ ਤੁਸੀਂ ਕਿਸੇ ਵੀ ਕੰਟਰੀ 'ਚ ਰਿਫਿਊਜ਼ਲ ਹੋ, ਤੁਸੀਂ ਪੁਰਤਗਾਲ ਦੇ ਵਿੱਚ ਅਪਲਾਈ ਕਰ ਸਕਦੇ ਹੋ, ਕਿਉਂਕਿ ਪੁਰਤਗਾਲ ਇੱਕ ਇਹੋ ਜਿਹੀ ਕੰਟਰੀ ਆ ਜਿਹੜਾ ਇੱਥੇ ਬਾਇਓਮੈਟ੍ਰਿਕ ਨਹੀਂ ਹੁੰਦੇ, ਉੱਥੇ ਜਾ ਕੇ ਹੁੰਦੇ ਆ। ਕਈ ਏਜੰਟਾਂ ਨੂੰ ਇਹਦੇ ਬਾਰੇ ਪਤਾ ਨਹੀਂ, ਪਰ ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ। ਇਹ ਵੀਡੀਓ ਉਹਨਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ ਜਿਹੜੇ ਪੁਰਤਗਾਲ ਦੇ ਵਿੱਚ ਜਾਣਾ ਚਾਹੁੰਦੇ ਆ ਤੇ ਉਹ ਅੱਜ ਤੱਕ ਗੁੰਮਰਾਹ ਹੋਏ ਫਿਰਦੇ ਸੀ। ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਠੱਗੀਆਂ ਠੋਰੀਆਂ ਤੋਂ ਬਚਿਓ। ਪੁਰਤਗਾਲ ਦੇ ਨਾਂ ਤੇ ਲੋਕੀ ਠੱਗੀਆਂ ਠੋਰੀਆਂ ਮਾਰਦੇ ਆ, ਵਰਕ ਪਰਮਿਟ ਦੱਸਦੇ ਆ, ਬਸ ਉਹਨਾਂ ਨੂੰ ਇਹ ਨਹੀਂ ਪਤਾ ਆਰਟੀਕਲ ਕਿਹੜਾ। ਇੱਕ ਕਲਾਇੰਟ ਮੇਰੇ ਕੋਲੇ ਆਇਆ, ਕਹਿੰਦਾ ਭਾਜੀ ਮੈਂ ਕੀਤਾ ਅਪਲਾਈ ਪੁਰਤਗਾਲ ਦਾ। ਮੈਂ ਕਿਹਾ ਕਿਹੜੀ ਕੈਟਾਗਰੀ 'ਚ? ਕਹਿੰਦਾ ਜੀ ਇਹ ਵਰਕ ਪਰਮਿਟ 'ਚ। ਮੈਂ ਕਿਹਾ ਤੂੰ ਅਪਲਾਈ ਕੀਤੇ ਨੂੰ ਕਿੰਨਾ ਟਾਈਮ ਹੋ ਗਿਆ? ਕਹਿੰਦਾ ਦੋ ਮਹੀਨੇ ਹੋ ਗਏ। ਮੈਂ ਕਿਹਾ ਫਿਰ ਕੈਟਾਗਰੀ ਕਿਹੜੀ ਹੈ? ਕਹਿੰਦਾ ਵਰਕ ਪਰਮਿਟ। ਮੈਂ ਕਿਹਾ ਆਪਣੇ ਏਜੰਟ ਨੂੰ ਫੋਨ ਕਰ। ਉਹਨੇ ਮੇਰੇ ਸਾਹਮਣੇ ਆਪਣੇ ਏਜੰਟ ਨੂੰ ਫੋਨ ਲਾਇਆ।
ਉਹਨੂੰ ਕਹਿੰਦਾ ਕਿਹੜੇ ਵਰਕ ਪਰਮਿਟ ਦੇ ਵਿੱਚ ਆਪਾਂ ਕੀਤਾ ਵਾ? ਕਹਿੰਦਾ ਵਰਕ ਪਰਮਿਟ ਦੀ ਕੋਈ ਕਲਾਸ ਥੋੜੀ ਹੁੰਦੀ ਹੈ, ਵਰਕ ਪਰਮਿਟ ਹੀ ਹੁੰਦਾ। ਉਹ ਆਪਣੀ ਗੱਲ ਤੋਂ ਭੱਜਦਾ ਆਇਆ। ਜਦੋਂ ਉਹਨੇ ਮੇਰੇ ਨਾਲ ਗੱਲ ਕਰਾਈ, ਮੈਂ ਕਿਹਾ ਕੋਈ ਆਰਟੀਕਲ ਚੁਰੰਜਾ ਐਨ ਜਿਹੜਾ ਹੈਗਾ ਉਹ ਸੀਜ਼ਨਲ ਦਾ ਹੁੰਦਾ, ਆਰਟੀਕਲ ਉਣੰਜਾ ਐਲਈਆਈ ਕੈਟਾਗਰੀ ਡੀ ਵਨ ਇੱਕ ਸਾਲ ਦੇ ਪੱਕੇ ਪੇਪਰ ਹੁੰਦੇ ਆ। ਉਹਨੂੰ ਕੁਝ ਪਤਾ ਹੀ ਨਹੀਂ ਸੀ। ਜਿਹੜੇ ਏਜੰਟ ਨੂੰ ਆਪ ਨੂੰ ਨਹੀਂ ਪਤਾ, ਉਹ ਮੁੰਡੇ ਦਾ ਵੀਜ਼ਾ ਕਿੱਥੋਂ ਲਵਾਉਂਦਾ? ਉਹ ਮੁੰਡਾ ਜਦੀ ਮੇਰੀ ਗੱਲ ਨੂੰ ਮੰਨ ਗਿਆ, ਫੋਲੋ ਕਰ ਗਿਆ। ਸੋ ਜੇ ਤੁਹਾਨੂੰ ਵੀ ਇਹ ਚੀਜ਼ ਦਾ ਨਹੀਂ ਪਤਾ, ਅੱਜ ਇਹ ਚੀਜ਼ ਨੂੰ ਫੋਲੋ ਕਰ ਲਿਓ ਕਿ ਆਰਟੀਕਲ ਉਣੰਜਾ ਐਲਈਆਈ ਕੈਟਾਗਰੀ, ਜੇ ਆਰਟੀਕਲ ਅਠਾਸੀ ਨੜਿੰਨਵੇਂ ਬੰਦ ਹੋ ਗਿਆ, ਪਰ ਕਹਿੰਦੇ ਇੰਡੀਆ ਤੋਂ ਕਿਹੜਾ ਪੁਰਤਗਾਲ ਦਾ ਵੀਜ਼ਾ ਬੰਦ ਹੋ ਗਿਆ? ਇਹ ਤਾਂ ਸਿਰਫ ਆਰਟੀਕਲ ਉਣੰਜਾ ਡੀ ਵਨ ਕੈਟਾਗਰੀ ਵਿੱਚ ਇੱਕ ਸਾਲ ਦੇ ਪੇਪਰ ਇੱਥੇ ਹੁੰਦੇ ਆ। ਤਾਂ ਅਸੀਂ ਇੰਡੀਅਨ ਗਵਰਨਮੈਂਟ ਕੋਲੇ ਪੁਰਤਗਾਲ ਦੀ ਐਮਬੈਸੀ ਦੇ ਵਿੱਚ ਅਪਾਇੰਟਮੈਂਟ ਬੁੱਕ ਕਰੋ, ਆਪਣੇ ਐਮਬੈਸੀ ਵਿੱਚ ਜਾਓ, ਵੀਜ਼ਾ ਲਓ ਤੇ ਉੱਥੇ ਜਾ ਕੇ ਸੈੱਟ ਹੋਵੋ, ਆਪ ਵੀ ਹੋਵੋ, ਫੈਮਿਲੀ ਨੂੰ ਵੀ ਕਰੋ। ਮੁੜ ਕੇ ਛੇ ਮਹੀਨਿਆਂ ਬਾਅਦ ਤੁਸੀਂ ਆਪਣੀ ਫੈਮਿਲੀ ਨੂੰ ਬੁਲਾਉਣ ਲਈ ਇੱਕ ਤੁਹਾਨੂੰ ਡੀ ਜ਼ੀਰੋ ਸਿਕਸ ਦਾ ਕੇਸ ਅਪਲਾਈ ਕਰਨਾ ਪੈਣਾ। ਡੀ ਜ਼ੀਰੋ ਸਿਕਸ ਦੇ ਵਿੱਚ ਕੀ ਹੈ, ਤੁਸੀਂ ਫੈਮਿਲੀ ਨੂੰ ਬੁਲਾ ਸਕਦੇ ਹੋ। ਇੱਕ ਰੈਂਟ ਡੀਡ ਚਾਹੀਦੀ ਹੈ ਤੁਹਾਨੂੰ ਤੇ ਜਿਹੜੀ ਤੁਹਾਡੀ ਸੈਲਰੀ ਹੈ ਤੁਸੀਂ ਉੱਥੇ ਸ਼ੋਅ ਕਰਨੀ ਹੈ, ਹਜ਼ਾਰ ਤੋਂ ਬਾਰਾਂ ਸੌ ਯੂਰੋ ਸ਼ੋਅ ਕਰਨੀ ਹੈ ਤਾਂ ਕਿ ਤੁਹਾਡੀ ਤੁਸੀਂ ਫੈਮਿਲੀ ਦਾ ਖਰਚਾ ਚੱਕ ਸਕੋ। ਇਹ ਤੁਸੀਂ ਆਪਣੀ ਗਵਰਨਮੈਂਟ ਨੂੰ, ਪੁਰਤਗਾਲ ਦੀ ਗਵਰਨਮੈਂਟ ਨੂੰ ਇਹ ਯਕੀਨੀ ਬਣਾਉਣਾ ਕਿ ਮੈਂ ਉਹਨਾਂ ਦਾ ਖਰਚਾ ਚੱਕ ਸਕਦਾ। ਸੋ ਤੁਹਾਨੂੰ ਇਹ ਕੋਈ ਪ੍ਰੋਬਲਮ ਨਹੀਂ ਹੋਣੀ। ਇੱਕ ਪੁਰਤਗਾਲੀ ਹੈ ਜਿਹੜਾ ਪੰਜ ਸੱਤ ਅੱਠ ਸਾਲਾਂ ਦੇ ਵਿੱਚ ਤੁਹਾਨੂੰ ਉੱਥੇ ਦਾ ਪਾਸਪੋਰਟ ਦੇ ਦਿੰਦਾ। ਜਦੋਂ ਤੱਕ ਰੂਲ ਚੇਂਜ ਨਹੀਂ ਹੋਣੇ ਉਦੋਂ ਤੱਕ ਇਹੀ ਹੈ। ਪੰਜ ਸਾਲਾਂ ਬਾਅਦ ਜੇ ਤੁਹਾਡਾ ਪੰਜ ਸਾਲ ਰੈਗੂਲਰ ਡੀ ਵਨ ਤੇ ਜਦੋਂ ਇੰਡੀਆ ਤੋਂ ਵੀਜ਼ਾ ਲੱਗ ਗਿਆ, ਪੂਰੇ ਪੰਜ ਸਾਲ ਗਿਣੇ ਜਾਣੇ ਆ। ਉਸ ਤੋਂ ਬਾਅਦ ਤੁਸੀਂ ਪਾਸਪੋਰਟ ਅਪਲਾਈ ਕਰ ਸਕਦੇ ਹੋ। ਅੱਗੋਂ ਉਹਦੇ ਅਕੋਰਡਿੰਗ ਪੰਜ ਸਾਲਾਂ ਬਾਅਦ ਕਿਹੜੇ ਰਾਜ ਦੀ ਪ੍ਰਜਾ ਵਾ, ਕਿੰਨਾ ਟਾਈਮ ਲੱਗਣਾ, ਛੇ ਮਹੀਨੇ ਲੱਗਣੇ ਆ, ਸਾਲ ਲੱਗਣਾ, ਦੋ ਸਾਲ ਲੱਗਣੇ ਆ, ਉਹ ਉਹਨਾਂ ਦਾ ਪ੍ਰੋਸੈਸ ਹੈ। ਕਦੋਂ ਉਹਨਾਂ ਨੂੰ ਪ੍ਰੋਸੈਸ ਦੇ ਅਕੋਰਡਿੰਗ ਪਾਸਪੋਰਟ ਮਿਲਦਾ। ਰੈੱਡ ਪਾਸਪੋਰਟ ਵਰਲਡ ਦੇ ਵਿੱਚ ਰੈਂਕਿੰਗ ਉਹਦੀ ਚੌਥੇ ਨੰਬਰ ਤੇ ਹੈ। ਸੋ ਤੁਸੀਂ ਇੱਕ ਸੌ ਬਿਆਸੀ ਕੰਟਰੀਆਂ ਔਨ ਅਰਾਈਵਲ ਕਰ ਸਕਦੇ ਹੋ। ਪੁਰਤਗਾਲ ਬਹੁਤ ਬੈਸਟ ਥਿੰਗ ਆ ਜੇ ਤੁਸੀਂ ਉੱਥੇ ਅਪਲਾਈ ਕਰਕੇ ਆਪਣਾ ਸੈਟਲ ਹੋਣਾ ਚਾਹੁੰਦੇ ਹੋ। ਇਹ ਮੌਕਾ ਖੁੰਝਾ ਨਾ ਦਿਓ, ਜਲਦੀ ਜਲਦੀ ਅਪਲਾਈ ਕਰਕੇ ਪੁਰਤਗਾਲ ਵਿੱਚ ਸੈਟਲ ਹੋਣ ਦਾ ਮੌਕਾ ਲੈ ਲਓ, ਇੰਡੀਆ ਤੋਂ ਹੀ ਰੈਜ਼ੀਡੈਂਸ ਵੀਜ਼ਾ ਲੈਣ ਦਾ। ਧੰਨਵਾਦ। ਇਦਾਂ ਹੀ ਸਾਨੂੰ ਪਿਆਰ ਕਰਦੇ ਰਹੋ, ਸਾਡੀ ਵੀਡੀਓ ਨੂੰ ਸ਼ੇਅਰ ਕਰਦੇ ਰਹੋ, ਲਾਈਕ ਕਮੈਂਟ ਜ਼ਰੂਰ ਕਰਨਾ। ਅਗਲੀ ਵੀਡੀਓ ਕਿਸ ਟੌਪਿਕ ਤੇ ਚਾਹੀਦੀ ਆ, ਇਹ ਵੀਡੀਓ ਉਹਨਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ ਜਿਹੜੇ ਪੁਰਤਗਾਲ ਦੇ ਵਿੱਚ ਇੱਕੋ ਚੀਜ਼ ਸਮਝ ਜਾਂਦੇ ਸੀ ਕਿ ਡੰਕੀ, ਟੂਰਿਸਟ ਤੇ ਸਟੂਡੈਂਟ ਤੇ ਹੀ ਇੱਕ ਵੀਜ਼ਾ ਮਿਲਦਾ, ਇੰਡੀਆ ਤੋਂ ਰੈਜ਼ੀਡੈਂਸੀ ਵੀਜ਼ਾ ਆਰਟੀਕਲ ਉਣੰਜਾ ਚ ਮਿਲਦਾ ਡੀ ਵਨ ਕੈਟਾਗਰੀ ਚ। ਇਹ ਉਹਨਾਂ ਤੱਕ ਪਹੁੰਚਾ ਦਿਓ। ਬਹੁਤ ਬਹੁਤ ਧੰਨਵਾਦ। ਇਦਾਂ ਹੀ ਪਿਆਰ ਕਰਦੇ ਰਹੋ। ਸਤਿ ਸ਼੍ਰੀ ਅਕਾਲ।